ਇਹੀ ਕਹਿਣਾ ਪਵੇਗਾ। ਜੇ ਕਿਤੇ ਵਿਚਾਰਿਆ ਜਾਏ, ਜੇ ਕਿਤੇ ਸੋਚਿਆ ਜਾਏ ਤੇ ਸਾਧ ਸੰਗਤ ਫਿਰ ਨਤੀਜਾ ਕੀ ਨਿਕਲੇਗਾ, ਅਸੀਂ ਕੀ ਕੀਤਾ? ਔਰ ਧੰਨ ਬਾਬਾ ਅਤਰ ਸਿੰਘ ਮਹਾਰਾਜ ਦੀ ਕਿੰਨੀ ਕੁ ਕਮਾਈ ਸੀ, ਧੰਨ ਬਾਬਾ ਈਸ਼ਰ ਸਿੰਘ ਜੀਆਂ ਦੀ ਕਿੰਨੀ ਕਮਾਈ ਸੀ। ਕੱਲ੍ਹ ਵੀ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਸੀ, ਧੰਨ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਦੀ ਕਿੰਨੀ ਕੁ ਕਮਾਈ ਸੀ। ਜੇ ਕਿਤੇ ਤੋਲਾਂਗੇ, ਜੇ ਮਾਪਾਂਗੇ ਤੇ ਫਿਰ ਵੇਖਾਂਗੇ ਅਸੀਂ ਤੇ ਬਹੁਤ ਪਿੱਛੇ ਖਲੋਤੇ ਹਾਂ, ਸਾਡੇ ਪੱਲੇ ਤੇ ਕੁਝ ਵੀ ਨਹੀਂ। ਜਦ ਮੈਂ ਵੇਖਾਂ ਔਗਣ ਆਪਣੇ ਤਾਂ ਕੁਝ ਨਹੀਂ ਮੇਰੇ ਪੱਲੇ, ਕੁਝ ਵੀ ਨਹੀਂ ਪੱਲੇ। ਸੋ ਸਾਧ ਸੰਗਤ ਜੀ, ਇਸੇ ਕਰਕੇ ਇੱਥੋਂ ਪੱਲੇ ਬੰਨਣ ਵਾਸਤੇ ਆਉਂਦੇ ਹਾਂ। ਖਾਲੀ ਨੇ ਸਾਡੇ ਪੱਲੇ, ਝੋਲੀਆਂ ਖਾਲੀ ਨੇ, ਦੁੱਧ ਪੁੱਤ ਜ਼ਮੀਨਾਂ ਸੰਸਾਰੀ ਪਦਾਰਥ ਬਹੁਤ ਭਰ ਗਏ ਨੇ, ਪਰ ਹਾਂ ਅਸੀਂ ਖਾਲੀ ਕਿਵੇਂ ਭਰਾਂਗੇ? ਮਹਾਰਾਜ ਕਰੋ ਕਿਰਪਾ, ਜਿੱਥੇ ਕੁਝ ਹੋਵੇ ਉੱਥੋਂ ਹੀ ਮਿਲਦਾ। ਸਾਧ ਸੰਗਤ ਜੀ, ਜਿਹੜੀ ਦੁਕਾਨ ਹੀ ਖਾਲੀ ਪਈ ਉੱਥੋਂ ਕੀ ਸੌਦਾ ਖਰੀਦੋਗੇ? ਇੱਥੇ ਮਨ ਦੇ ਦਿਓ ਆਪਣਾ, ਸਤਿਗੁਰਾਂ ਨੇ ਝੋਲੀਆਂ ਭਰ ਦੇਣੀਆਂ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ
ਕਾਰਜ ਰਾਸ।
ਮਨ ਦੇ ਦਈਏ, ਮੈਂ ਦੇ ਦਈਏ ਆਪਣੀ, ਹਉਮੈ ਦੇ ਦਈਏ, ਤੇ ਜਿੱਦਣ ਖੁਦੀ ਮਿਟ ਜਾਵੇ, ਭਾਵ ਹਉਮੈ ਮਿਟ ਜਾਵੇ, ਤਜ ਅਭਿਮਾਨ ਲੇਹੋ ਮਨ, ਉਦਣ ਹੀ ਮਿਲ ਜਾਣਾ, ਮੁੱਲ ਮਿਲੇਗਾ। ਸ਼ਰਤ ਹੈ ਪੈਸੇ ਨਹੀਂ ਮੰਗੇ ਮਹਾਰਾਜ ਨੇ, ਜੇ ਨਾਮ ਲੈਣਾ ਤੇਥੋਂ ਮੈਂ ਪੈਸੇ ਨਹੀਂ ਮੰਗਦਾ, ਜੇ ਨਾਮ ਲੈਣਾ ਮੈਂ ਤੇਥੋਂ ਮਾਇਆ ਨਹੀਂ ਮੰਗਦਾ, ਜੇ ਨਾਮ ਦੀ ਦਾਤ ਲੈਣੀ ਹੈ ਤੇ ਮੈਂ ਤੇਥੋਂ ਤੇਰਾ ਘਰ ਨਹੀਂ ਮੰਗਦਾ। ਬਸ ਇੱਕੋ ਹੀ ਚੀਜ਼ ਦੇ ਜਾ, ਆਪਣੀ ਹਉਮੈ ਦੇ ਜਾ ਤੇ ਤੈਨੂੰ ਨਾਮ ਮਿਲ ਜਾਏਗਾ। ਝੋਲੀਆਂ ਭਰ ਜਾਣਗੀਆਂ, ਪਰ ਆਪਣਾ ਆਪ ਗਵਾਉਣਾ ਪੈਂਦਾ, ਆਪਣਾ ਆਪ ਖਤਮ ਕਰਨਾ ਪੈਂਦਾ। ਸਾਧ ਸੰਗਤ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਤ ਤੂੰ।
ਤੂੰ ਹੁਆ ਹੂ, ਤਤ ਤੂੰ
ਫਿਰ ਜਦਨ ਆਪਣਾ ਆਪ ਮਿਟਾਤਾ ਨਾ, ਆਪਣੀ ਹਸਤੀ ਮਿਟਾਤੀ, ਬਸ ਫਿਰ ਤੇ ਵੇਖਾਂਗੇ ਹਰ ਪਾਸੇ ਤੂੰ ਹੀ ਤੂੰ ਨਜ਼ਰ ਆਉਣਾ। ਆਪਣਾ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਭਾਈ ਨੰਦ ਲਾਲ ਜੀ ਦਾ ਸੁਭਾਅ ਸੀ ਕਿ ਰੋਜ਼ ਮਹਾਰਾਜ ਦੇ ਦਰਸ਼ਨ ਕਰਦੇ ਸੀ, ਬਾਅਦ ਚ ਜਲ ਪਾਣੀ ਛਕਦੇ ਸੀ। ਧੰਨ ਨੇ ਗੁਰਸਿੱਖ ਇਹੋ ਜਿਹੇ ਜਿਹੜੇ ਰੋਜ਼ ਮਹਾਰਾਜ ਦੇ ਦਰਸ਼ਨ ਕਰਕੇ ਜਲ ਪਾਣੀ ਛਕਦੇ ਨੇ। ਕਮਾਲ ਦਾ ਜੀਵਨ ਆ ਉਹਨਾਂ ਦਾ। ਉਹਨਾਂ ਦੇ ਚਰਨਾਂ ਤੇ ਨਮਸਕਾਰਾਂ ਨੇ, ਉਹਨਾਂ ਨੂੰ ਬਾਰ-ਬਾਰ ਨਮਸਕਾਰਾਂ ਨੇ। ਜਿਹੜੇ ਇਹੋ ਜਿਹੇ ਜੀਵਨ ਵਾਲੇ ਨੇ, ਜਿਹੜੇ ਕਹਿੰਦੇ ਮਹਾਰਾਜ ਦੇ ਦਰਸ਼ਨ ਕਰਨ ਤੋਂ ਬਿਨਾਂ ਸਾਡੇ ਅੰਦਰ ਇੱਕ ਅੰਨ ਜਲ ਜਾ ਹੀ ਨਹੀਂ ਸਕਦਾ, ਇੱਕ ਅੰਨ ਦਾ ਦਾਣਾ ਵੀ ਨਹੀਂ ਜਾਏਗਾ। ਕਮਾਲ ਹੈ, ਕਮਾਲ ਦਾ ਜੀਵਨ ਹੈ। ਕਾਬਲੇ ਤਾਰੀਫ ਹਨ ਉਹ ਲੋਕ ਜਿਹੜੇ ਸਾਧ ਸੰਗਤ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਕੇ ਬਾਅਦ ਚ ਜਲ ਪਾਣੀ। ਸੋ ਸਾਧ ਸੰਗਤ ਜੀ, ਅੱਜ ਭਾਈ ਨੰਦ ਲਾਲ ਜੀ ਆਏ, ਦਰਵਾਜ਼ਾ ਖੜਕਾਇਆ, ਮਹਾਰਾਜ ਅੱਜ ਦਰਸ਼ਨ ਕਰਨ ਅੱਗੇ ਵੀ ਜਾਂਦੇ ਸੀ, ਪਰ ਅੱਜ ਜ਼ਰੂਰੀ ਕੰਮ ਸੀ, ਇਸ ਕਰਕੇ ਦਰਵਾਜ਼ਾ ਖੜਕਾਉਣਾ ਪਿਆ। ਅੱਗੇ ਕਦੇ ਨਹੀਂ ਸੀ ਖੜਕਾਇਆ। ਤੇ ਅੱਜ ਕਹਿੰਦੇ ਨੇ ਜਾਣਾ ਮੈਂ ਬਾਹਰ ਹੈ, ਉੱਥੇ ਮੈਨੂੰ ਟਾਈਮ ਲੱਗ ਜਾਣਾ, ਦਰਸ਼ਨ ਕਰਨ ਤੋਂ ਬਿਨਾਂ ਮੈਂ ਕਦੇ ਆਪਣੇ ਸਥਾਨ ਤੋਂ ਨਹੀਂ ਨਿਕਲਿਆ, ਦਰਸ਼ਨ ਕਰਨ ਤੋਂ ਬਿਨਾਂ ਮੈਂ ਪ੍ਰਸ਼ਾਦਾ ਨਹੀਂ ਛਕਿਆ, ਅੱਜ ਕੀ ਕਰੀਏ? ਭਾਈ ਨੰਦ ਲਾਲ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਵਾਜ਼ਾ ਖੜਕਾਤਾ, ਦਿਲ ਬੜਾ ਕਰੜਾ ਕੀਤਾ। ਦਰਵਾਜ਼ਾ ਖੜਕਾਇਆ, ਅੰਦਰੋਂ ਆਵਾਜ਼ ਆਈ, ਬਾਹਰ ਕੌਣ ਹੈ? ਮਹਾਰਾਜ, ਆਪ ਜੀ ਦਾ ਅਦਨਾ ਸੇਵਕ ਨੰਦ ਲਾਲ। ਅਦਨਾ ਨਾਲੇ ਮੈਂ ਆ ਮਹਾਰਾਜ, ਮੈਂ ਬੋਲਦਾ। ਕੌਣ ਹੈ ਬਾਹਰ? ਮੈਂ ਆ ਜੀ। ਕੌਣ? ਮੈਂ ਜੀ ਨੰਦ ਲਾਲ, ਆਪ ਦਾ ਅਦਨਾ ਸੇਵਕ ਨੰਦ ਲਾਲ। ਅੰਦਰੋਂ ਆਵਾਜ਼ ਆਈ, ਮੈਂ ਭਾਵੇਂ ਜਿੰਨੇ ਮਰਜ਼ੀ ਅਦਨੀ ਹੋਵੇ, ਹੈ ਤੇ ਹਉਮੈ ਹੀ ਹੈ। ਹਉਮੈ ਵਾਸਤੇ ਗੁਰੂ ਦਾ ਘਰ ਕਦੇ ਨਹੀਂ ਖੁੱਲ ਸਕਦਾ, ਹਉਮੈ ਵਾਸਤੇ ਗੁਰੂ ਦਾ ਦਰਵਾਜ਼ਾ ਕਦੇ ਨਹੀਂ ਖੁੱਲ ਸਕਦਾ। ਓਹੋ, ਇਹ ਕੀ ਕਹਿਤਾ ਮਹਾਰਾਜ ਨੇ? ਉਹ ਮੈਨੂੰ ਬੋਲਣਾ ਹੀ ਨਹੀਂ ਆਇਆ। ਉਹ ਨੰਦ ਲਾਲਾ, ਤੈਨੂੰ ਬੋਲਣਾ ਹੀ ਨਹੀਂ ਆਇਆ। ਆਪਣੇ ਮਨ ਨੂੰ ਫਿਟਕਾਰਾਂ ਪਾਉਂਦੇ ਨੇ। ਸਾਧ ਸੰਗਤ ਜੀ, ਫਿਰ ਆਵਾਜ਼ ਦਿੱਤੀ, ਖੜਕਾਇਆ ਦਰਵਾਜ਼ਾ। ਹੁਣ ਕੌਣ ਹੈ ਭਾਈ? ਕੌਣ ਦਰਵਾਜ਼ਾ ਖੜਕਾ ਰਿਹਾ ਹੈ? ਮਹਾਰਾਜ, ਇਹ ਤੁਸੀਂ ਵੀ ਖੜਕਾ ਰਹੇ ਹੋ। ਸਾਧ ਸੰਗਤ ਜੀ, ਜਦੋਂ ਆਖਿਆ ਨਾ ਮਹਾਰਾਜ ਬਸ ਤੂੰ ਹੀ ਤੂੰ ਹੈ, ਤੂੰ ਹੀ ਖੜਕਾਉਣਾ ਦਰਵਾਜ਼ਾ। ਮਹਾਰਾਜ ਨੇ ਆਖਿਆ, ਨੰਦ ਲਾਲਾ, ਅਜੇ ਵੀ ਤੇਰੇ ਬੋਲਣ ਵਿੱਚ ਚਤੁਰਾਈ ਔਰ ਚੰਚਲਤਾ ਛੁਪੀ ਹੋਈ। ਚਤੁਰਾਈਆਂ ਵਾਲਿਆਂ ਵਾਸਤੇ ਵੀ ਗੁਰੂ ਦਾ ਦਰਵਾਜ਼ਾ ਨਹੀਂ ਖੁੱਲਦਾ। ਆਪ ਗਵਾਈਏ ਔਰ ਕੈਸੀ ਚਤੁਰਾਈ।
ਤਾਂ ਸਭ ਪਾਈਐ ਚਤੁਰਾਈ।
ਚਤੁਰਾਈਆਂ ਵਾਲਿਆਂ ਵਾਸਤੇ ਵੀ ਗੁਰੂ ਨਾਨਕ ਦਾ ਦਰਵਾਜ਼ਾ ਨਹੀਂ ਖੁੱਲਦਾ।
ਨਹੀਂ ਖੁੱਲਦਾ।
ਹੁਣ ਕੀ ਕਰੀਏ? ਦੋ ਵਾਰੀ ਦਰਵਾਜ਼ਾ ਖੁਲਾਉਣ ਦਾ ਯਤਨ ਹੋਇਆ, ਅੱਗੋਂ ਦਰਵਾਜ਼ਾ ਬੰਦ ਹੈ। ਆਖਰਕਾਰ ਰੋਣ ਲੱਗ ਗਏ ਭਾਈ ਨੰਦ ਲਾਲ ਜੀ। ਆਪਣੇ ਕਰਮਾਂ ਨੂੰ ਰੋਂਦੇ ਨੇ। ਰੋਂਦੇ ਹਾਂ ਅਸੀਂ ਆਪਣੇ ਕਰਮਾਂ ਕਰਕੇ ਰੋਂਦੇ ਹਾਂ। ਮਹਾਰਾਜ ਨੇ ਨਹੀਂ ਸਾਨੂੰ ਰਵਾਇਆ। ਕੋਈ ਵੀ ਕਿਸੇ ਨੂੰ ਰਵਾ ਨਹੀਂ ਸਕਦਾ। ਜੇ ਰੋਂਦੇ ਹਾਂ ਤੇ ਆਪਣੇ ਕਰਮਾਂ ਕਰਕੇ। ਕੋਈ ਸਾਨੂੰ ਕਿਵੇਂ ਰਵਾ ਦੇਵੇਗਾ? ਹੁਣ ਰੋਣ ਲੱਗ ਗਏ ਨੰਦ ਲਾਲ ਜੀ। ਸਤਿਗੁਰ ਅੰਦਰੋਂ ਬੋਲੇ, ਹੁਣ ਕੌਣ ਰੋਂਦਾ ਹੈ? ਇਹ ਕੌਣ ਰੋਂਦਾ ਹੈ? ਰੋਂਦਾ ਰੋਂਦਾ ਹੀ ਬੋਲਿਆ, ਕਹਿੰਦੇ ਮਹਾਰਾਜ ਪਤਾ ਨਹੀਂ ਇਹ ਕੌਣ ਰੋਂਦਾ। ਨਾ ਹੁਣ ਮੈਂ ਹੈ ਤੇ ਨਾ ਤੂੰ ਹੈ। ਚਤੁਰਾਈ ਵੀ ਖਤਮ ਹੈ ਤੇ ਹਉਮੈ ਵੀ ਖਤਮ ਹੈ।
ਖਤਮ ਹੈ।
ਇਹ ਹੁਣ ਕੌਣ ਰੋਂਦਾ ਹੈ? ਪਤਾ ਨਹੀਂ ਜੀ ਕੌਣ ਰੋਂਦਾ। ਨਾਲੇ ਰੋਵੇ, ਐ ਪਾਣੀ ਚੱਲਦਾ ਹੈ, ਜ਼ਾਰ ਜ਼ਾਰ ਰੋ ਰਿਹਾ ਹੈ। ਫੇਰ ਖੋਲਿਆ ਦਰਵਾਜ਼ਾ, ਛਾਤੀ ਨਾਲ ਲਾ ਲਿਆ, ਤੂੰ ਤੂੰ ਕਰਤਾ। ਬਸ ਜਾਚ ਆ ਜਾਵੇ ਦਰਵਾਜ਼ਾ ਖੁਲਾਉਣ ਦੀ, ਉਹੀ ਸਾਡੇ ਕੋਲ ਹੈ ਨਹੀਂ। ਮੈਥਡ, ਜੁਗਤੀ, ਤਰੀਕਾ ਉਹ ਨਹੀਂ ਸਾਡੇ ਕੋਲ, ਗੱਲਾਂ ਹੀ ਨੇ ਬਸ। ਪੂਛਤ ਪਥਕ ਤਹਿ ਮਾਰਗ ਨਾ ਤਾਰੇ ਪੱਖ, ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਕਹਿ ਜਾਈ। ਲੈ ਗੱਲਾਂ ਨਾਲ ਹੀ ਦਰਵਾਜ਼ਾ ਖੁਲਾਉਂਦਾ ਫਿਰਦਾ। ਕਦੀ ਮੈਂ, ਕਦੀ ਚਤੁਰਾਈ। ਜੇ ਤੂੰ ਤੂੰ ਕਹਿੰਨੇ ਵੀ ਆ ਤੇ ਉਹਦੇ ਵਿੱਚ ਵੀ ਚਤੁਰਾਈ ਛੁਪੀ ਹੋਈ ਹੈ, ਉਹਦੇ ਵਿੱਚ ਵੀ ਚਲਾਕੀ ਛੁਪੀ ਹੋਈ ਹੈ। ਸੋ ਸਾਧ ਸੰਗਤ ਜੀ, ਉਹ ਤੇ ਹਿਰਦੇ ਦੇ ਵਿੱਚੋਂ ਜਿੱਦਣ ਬਣ ਗਏ ਨਾ, ਉਦਣ ਹੀ ਕਿਰਪਾ ਹੋ ਜਾਣੀ। ਮਹਾਰਾਜ ਕਰੋ ਕਿਰਪਾ, ਦਰਵਾਜ਼ਾ ਖੁਲਾਉਣ ਦੀ ਜਾਚ ਆ ਜਾਵੇ ਸਾਨੂੰ ਵੀ। ਜਿੱਦਣ ਜਾਚ ਆ ਗਈ, ਉਹਨੇ ਉਦਣ ਹੀ ਖੋਲ ਦੇਣਾ, ਆ ਜਾ ਗੁਰਸਿੱਖਾ, ਤੈਨੂੰ ਹੀ ਉਡੀਕਦਾ। ਉਹ ਤੇ ਉਡੀਕਦਾ ਹੈ, ਪਰ ਹਾਂ ਵਿਚਾਲੇ ਕੰਧ ਹੈ। ਕਾਹਦੀ? ਹਉਮੈ ਦੀ। ਹਉਮੈ ਦੀ ਜਿੱਦਣ ਕੰਧ ਟੁੱਟ ਗਈ ਨਾ, ਉਦਣ ਹੀ ਗੱਲ ਬਣ ਜਾਣੀ। ਹਉਮੈ ਬੁੱਝੈ ਤਾਂ ਦਰ ਸੂਝੈ। ਉਹਦਾ ਦਰ ਖੁੱਲਾ ਪਿਆ, ਦਿਸਦਾ ਹੀ ਨਹੀਂ। ਹਉਮੈ ਦੀ ਕੰਧ, ਹਉਮੈ ਦਾ ਪਰਦਾ, ਹਉਮੈ ਦਾ ਬੂਹਾ ਵੱਜ ਗਿਆ, ਹਉਮੈ ਦਾ ਦਰਵਾਜ਼ਾ ਵੱਜਿਆ ਹੋਇਆ। ਤੇ ਜਿੱਦਣ ਉਹ ਹਉਮੈ ਟੁੱਟ ਗਈ ਨਾ, ਹਉਮੈ ਬੁੱਝੈ, ਹਉਮੈ ਨੂੰ ਬੁੱਝ ਲਿਆ ਤਾਂ ਦਰ ਸੂਝੈ। ਆਪ ਗਵਾਈਐ ਤਾਂ ਸਹੁ ਪਾਈਐ। ਆਪਣਾ ਆਪ ਗਵਾਉਣਾ ਪੈਂਦਾ, ਫਿਰ ਗੱਲ ਬਣਦੀ। ਸਾਧ ਸੰਗਤ ਜੀ।